ਦੁਬਈ ਦੇ ਉੱਘੇ ਕਾਰੋਬਾਰੀ ਅਤੇ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਸਰਪ੍ਰਸਤ ਡਾਕਟਰ ਐਸਪੀਐਸ ਓਬਰਾਏ ਦੇ ਯਤਨਾਂ ਸਦਕਾ ਹਰਿਆਣਾ ਦੇ ਜ਼ਿਲ੍ਹਾ ਅੰਬਾਲਾ ਦੇ ਪਿੰਡ ਬਹੀਟਾ ਨਾਲ ਸੰਬੰਧਿਤ 41 ਸਾਲਾਂ ਊਧਮ ਸਿੰਘ ਪੁੱਤਰ ਕਿਰਪਾਲ ਸਿੰਘ ਦਾ ਮ੍ਰਿਤਕ ਸਰੀਰ ਦੁਬਈ ਤੋਂ ਸ੍ਰੀ ਗੁਰੂ ਰਾਮਦਾਸ ਅੰਤਰਰਾਸ਼ਟਰੀ ਹਵਾਈ ਅੱਡਾ ਅੰਮ੍ਰਿਤਸਰ ਵਿਖੇ ਪਹੁੰਚਿਆ ਅਤੇ ਮ੍ਰਿਤਕ ਦੇ ਪਿਤਾ ਨੇ ਡਾਕਟਰ ਐਸਪੀਐਸ ਓਬਰਾਏ ਦਾ ਇਸ ਵੱਡੇ ਉਪਰਾਲੇ ਲਈ ਸ਼ੁਕਰਾਨਾ ਕੀਤਾ।
ਅਸੀਂ ਸੰਬੰਧ ਹੈ ਜੀ, ਮੇਰਾ ਬੇਟਾ ਦੁਬਈ ਸੀ ਊਧਮ ਸਿੰਘ, ਉਹਦੀ ਡੈੱਡ ਬੋਡੀ ਲੈਣਾ ਸਾਨੂੰ ਓਬਰਾਏ ਸਾਹਿਬ ਨੇ ਮਦਦ ਕੀਤੀ ਹੈ, ਉਹਨਾਂ ਨੇ ਹੀ ਸਾਨੂੰ ਦੱਸਿਆ ਔਰ ਇਸ ਕੰਮ 'ਚ ਉਹਨਾਂ ਦਾ ਹੀ ਸਹਿਯੋਗ ਹੈ, ਉਹਨਾਂ ਦੇ ਹੀ ਕਾਰਨ ਸਾਰਾ ਕੁਝ ਇਹ ਹੋ ਰਿਹਾ, ਕਿਉਂਕਿ ਅਸੀਂ ਇੰਨੇ ਜੋਗੇ ਨਹੀਂ ਸੀ, ਸਾਡੀ ਪਹੁੰਚ ਤੋਂ ਬਾਹਰ ਸੀ।
ਪਿਛਲੀ ਜਿਹੜਾ ਇਹ 19 ਜੁਲਾਈ ਦੇ ਨੇੜੇ ਤੇੜੇ ਇਹਨਾਂ ਨਾਲ ਸੰਪਰਕ ਟੁੱਟ ਗਿਆ ਹੈ ਇਸ ਊਧਮ ਸਿੰਘ ਦਾ, ਬੱਚੇ ਦਾ, ਤੇ ਉਸ ਤੋਂ ਬਾਅਦ ਇਹਨਾਂ ਨੂੰ ਕੋਈ ਪਤਾ ਨਹੀਂ ਲੱਗਾ। ਲਗਭਗ 1 ਮਹੀਨਾ ਬਾਅਦ ਜਿਹੜੀ ਉਹਦੀ ਡੈੱਡ ਬੋਡੀ ਉੱਥੇ ਮਿਲਦੀ ਆ। ਉੱਥੇ ਕੀ ਕਾਰਨ ਹੋਇਆ ਇਹਦੇ ਬਾਰੇ ਅਜੇ ਕੁਝ ਕਿਹਾ ਨਹੀਂ ਜਾ ਸਕਦਾ, ਕਿਹੜੇ ਕਾਰਨਾਂ ਕਰਕੇ ਉਹਦੀ ਮੌਤ ਹੋਈ ਆ। ਉਹਨਾਂ ਨੇ ਬੀਟਾ ਪਿੰਡ ਦੇ ਵਿੱਚ ਉਹ ਮ੍ਰਿਤਕ ਦੇ ਪਰਿਵਾਰ ਨੂੰ ਲੱਭ ਕੇ ਉਹਨਾਂ ਨਾਲ ਸੰਪਰਕ ਕਰਕੇ ਸਾਰੀ ਗੱਲਬਾਤ ਦੱਸੀ ਆ ਤੇ ਅੱਜ ਉਹਦੀ ਡੈੱਡ ਬੋਡੀ ਜਿਹੜੀ ਆ ਉਹ ਸਾਰੀ ਓਬਰਾਏ ਸਾਹਿਬ ਨੇ ਉੱਥੋਂ ਕਾਗਜ਼ ਪੱਤਰ ਤਿਆਰ ਕਰਕੇ ਤੇ ਜਿਹੜਾ ਭੇਜਣ ਦਾ ਇੱਥੇ ਜਿਹੜਾ ਖਰਚਾ ਉਹ ਵੀ ਸਾਰਾ ਆਪਣੇ ਕੋਲੋਂ ਕਰਕੇ ਉਹ ਅੱਜ ਇੱਥੇ ਭੇਜੀ ਆ।
ਬੰਦ।